ਸੀ ਪੀ ਆਈ ਜਿੰਦਾਬਾਦ। ਸ਼ਹੀਦ ਕਰਨੈਲ ਸਿੰਘ ਈਸੜੂ ਅਮਰ ਰਹੇ। ਸ਼ਹੀਦ ਕਰਨੈਲ ਸਿੰਘ ਈਸੜੂ ਤੈਨੂੰ ਲਾਲ ਸਲਾਮ। ਇਨਕਲਾਬ ਜਿੰਦਾਬਾਦ।
ਅਮਰ ਰਹੇ। ਭਾਰਤੀ ਕਮਿਊਨਿਸਟ ਪਾਰਟੀ ਜ਼ਿੰਦਾਬਾਦ। ਭਾਰਤੀ ਕਮਿਊਨਿਸਟ ਪਾਰਟੀ ਜ਼ਿੰਦਾਬਾਦ। ਸ਼ਹੀਦ ਕਰਨੈਲ ਸਿੰਘ ਈਸੜੂ ਅਮਰ ਰਹੇ। ਸ਼ਹੀਦ ਕਰਨੈਲ ਸਿੰਘ ਈਸੜੂ ਜ਼ਿੰਦਾਬਾਦ। ਸ਼ਹੀਦ ਕਰਨੈਲ ਸਿੰਘ ਈਸੜੂ ਜ਼ਿੰਦਾਬਾਦ। ਸ਼ਹੀਦ ਕਰਨੈਲ ਸਿੰਘ ਈਸੜੂ ਅਮਰ ਰਹੇ। ਭਾਰਤੀ ਕਮਿਊਨਿਸਟ ਪਾਰਟੀ ਜ਼ਿੰਦਾਬਾਦ। ਭਾਰਤੀ ਕਮਿਊਨਿਸਟ ਪਾਰਟੀ ਜ਼ਿੰਦਾਬਾਦ। ਜ਼ਿੰਦਾਬਾਦ।
ਜਿੰਦਾਬਾਦ।
ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸ਼ਹੀਦ ਕਰਨੈਲ ਸਿੰਘ ਈਸੜੂ ਅਮਰ ਰਹੇ। ਅਮਰ ਰਹੇ, ਅਮਰ ਰਹੇ। ਕਰਨੈਲ ਸਿੰਘ ਈਸੜੂ ਅਮਰ ਰਹੇ। ਕਰਨੈਲ ਸਿੰਘ ਈਸੜੂ।
महिलाएं नहीं है? ये सारी महिलाएं हैं। तुम इनको मजदूर का दर्जा भी नहीं देते, ये न्यूनतम वेतन भी नहीं मांग सकती, ये सामाजिक सुरक्षा।
ਭਾਰਤੀ communist party CPI block Dehlon ਔਰ ਮਲੌਦ ਭਾਰੀ ਗਿਣਤੀ ਵਿੱਚ ਅੱਜ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਆਏ ਹਾਂ ਔਰ ਬਹੁਤ ਸਾਰੇ ਜਿਹੜੇ ਲੋਕਾਂ ਦੇ ਮਸਲੇ ਆ, ਉਹਨਾਂ ਨੂੰ ਸੁਣਨਾ ਜਿਹੜਾ ਸਰਕਾਰ ਆ ਜਿਹੜੀ, ਉਹਨਾਂ ਦੇ ਸੰਬੰਧ ਵਿੱਚ ਕੁਝ ਨਹੀਂ ਕਰ ਰਹੀ।
ਮੈਂ ਚਰਨ ਸਿੰਘ ਸਰਾਭਾ, ਸਰਪ੍ਰਸਤ ਗਵਰਨਮੈਂਟ ਸਕੂਲ ਟੀਚਰ ਯੂਨੀਅਨ ਪੰਜਾਬ। ਅਸੀਂ ਕਹਿਣਾ ਚਾਹੁੰਦੇ ਹਾਂ, ਸਾਨੂੰ ਬੜਾ ਮਾਣ ਆ ਕਿ ਕਰਨੈਲ ਸਿੰਘ ਈਸੜੂ ਪੰਜਾਬ ਦੀ ਅਧਿਆਪਕ ਲਹਿਰ ਦਾ ਇੱਕ ਆਗੂ ਸੀ। ਉਸਨੇ ਅਧਿਆਪਕ ਲਹਿਰ ਦੇ ਹੁੰਦੇ ਹੋਏ ਸਾਮਰਾਜਵਾਦੀਆਂ ਦੇ ਖਿਲਾਫ ਗੋਆ ਦੀ ਲਿਬਰੇਸ਼ਨ ਵਾਸਤੇ ਜਿਹੜੀ ਆਪਣੀ ਕੁਰਬਾਨੀ ਦਿੱਤੀ ਆ, ਉਹ ਕਿਸ ਗੱਲ ਵਾਸਤੇ ਲੜ ਰਿਹਾ ਸੀਗਾ ਕਿ ਹਿੰਦੁਸਤਾਨ ਦੇ ਬੱਚਿਆਂ ਨੂੰ ਚੰਗੀ ਸਿੱਖਿਆ, ਸਾਰੇ ਬੱਚਿਆਂ ਨੂੰ ਬਰਾਬਰ ਸਿੱਖਿਆ ਦੇ ਜਿਹੜੇ ਮੌਕੇ ਆ, ਉਹ ਦਿੱਤੇ ਜਾਣ, ਉਹ ਤਾਂ ਕਿ ਜਿਹੜਾ ਹਿੰਦੁਸਤਾਨ ਦਾ ਮਨੁੱਖੀ ਵਿਕਾਸ ਆ, ਅੱਗੇ ਵਧ ਸਕੇ। ਇਸੇ ਤਰ੍ਹਾਂ ਲੋਕਾਂ ਦੇ ਸਿਹਤ ਸਹੂਲਤਾਂ ਤੇ ਬੱਚਿਆਂ ਨੂੰ ਰੁਜ਼ਗਾਰ ਦੇ ਮੌਸਮ ਦੇ ਮੌਕਿਆਂ ਵਾਸਤੇ ਉਹਨੂੰ ਕੁਰਬਾਨੀ ਦਿੱਤੀ ਆ। ਅਸੀਂ ਅੱਜ ਪ੍ਰਣ ਕਰਦੇ ਹਾਂ ਕਿ ਜੋ ਕਰਨੈਲ ਸਿੰਘ ਦਾ ਸੁਪਨਾ ਸੀਗਾ ਕਿ ਸਾਰੇ ਬੱਚਿਆਂ ਨੂੰ ਜੋ ਇਕਸਾਰ ਸਿੱਖਿਆ, ਜੋ ਮੋਦੀ ਸਰਕਾਰ ਬੱਚਿਆਂ ਦੇ ਕੋਲੋਂ ਸਿੱਖਿਆ ਖੋਹ ਰਹੀ ਆ, ਸਿੱਖਿਆ ਰਾਹੀਂ ਵੱਡੇ ਵਿਤਕਰੇ ਪੈਦਾ ਕਰ ਰਹੀ ਆ, ਉਹਦੇ ਖਿਲਾਫ ਲੜ ਕੇ ਕਰਨੈਲ ਸਿੰਘ ਨੂੰ ਆਪਣੀ ਸ਼ਰਧਾਂਜਲੀ ਭੇਟ ਕਰਕੇ ਜਿਹੜੇ ਆਪਣੇ ਮਨ ਦੇ ਫਰਜ਼ ਆ, ਉਹ ਪੂਰੇ ਕਰਾਂਗੇ। ਇਹਨਾਂ ਸ਼ਬਦਾਂ ਨਾਲ ਅਸੀਂ ਅੱਜ ਪ੍ਰਣ ਕਰਦੇ ਹੋਏ ਉਸ ਨੂੰ ਇੱਕ ਵਾਰੀ ਫੇਰ ਲਾਲ ਸਲਾਮ ਕਹਿ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਮੈਂ ਡਾਕਟਰ ਗੁਲਜ਼ਾਰ ਸਿੰਘ ਪੰਧੇਰ, ਜਨਰਲ ਸਕੱਤਰ, ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ। ਅਸੀਂ ਅੱਜ ਇੱਥੇ ਈਸੜੂ ਪਿੰਡ ਵਿਖੇ ਸ਼ਹੀਦ ਕਰਨੈਲ ਸਿੰਘ ਈਸੜੂ ਦੇ ਸ਼ਹੀਦੀ ਦਿਵਸ ਤੇ ਇਕੱਠੇ ਹੋਏ ਹਾਂ। ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਇੱਥੇ ਬਕਾਇਦਾ ਇੱਕ ਸਮਾਗਮ ਕੀਤਾ ਗਿਆ, ਸ਼ਰਧਾਂਜਲੀ ਸਮਾਗਮ, ਜਿਹੜਾ ਹਰ ਸਾਲ ਕੀਤਾ ਜਾਂਦਾ ਹੈ, ਕਿਉਂਕਿ ਪਹਿਲੀ ਗੱਲ ਤਾਂ ਇਹ ਕਿ ਭਾਵੇਂ ਉਹ ਸ਼ਹੀਦ ਦੇ ਤੌਰ ਤੇ ਸਭ ਦੇ ਸਾਂਝੇ ਨੇ, ਪਰ ਉਹ ਭਾਰਤੀ ਕਮਿਊਨਿਸਟ ਪਾਰਟੀ ਨਾਲ ਸੰਬੰਧਿਤ ਰਹੇ ਨੇ। ਇਹ ਗੱਲ ਹੋਰ ਵੀ ਮਹੱਤਵਪੂਰਨ ਬਣ ਜਾਂਦੀ ਹੈ ਕਿ ਉਹਨਾਂ ਦੀ ਸਮਝ ਬੜੀ ਪਰਪੱਕ ਸੀ ਤੇ ਅੱਜ ਤੱਕ ਵੀ ਜੇ ਉਹਨਾਂ ਦੀ ਅਸੀਂ ਇਸ ਬਰਸੀ ਤੇ ਹੋਰ ਰਾਜਨੀਤਿਕ ਪਾਰਟੀਆਂ ਵੀ ਆਉਣ ਲੱਗੀਆਂ ਨੇ, ਤਾਂ ਘੱਟੋ ਘੱਟ ਇਹ ਗੱਲ ਅਸੀਂ ਇੱਥੇ ਠੋਕ ਵਜਾ ਕੇ ਕਹਿ ਸਕਦੇ ਹਾਂ ਕਿ ਅਸੀਂ ਅਜੇ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੋਏ ਸ਼ਹੀਦਾਂ ਦੇ, ਉਹ ਪੂਰੇ ਕਰਨੇ ਬਣਦੇ ਆ। ਤੇ ਅੱਜ ਮੈਂ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ ਕਿ ਸਾਡੇ ਮੁੱਖ ਮੰਤਰੀ ਸਾਹਿਬ ਲਿਖ ਰਿਹਾ ਕਿ ਅਸੀਂ ਸਾਡੇ ਸੁਪਨਿਆਂ ਦਾ ਰੰਗਲਾ ਪੰਜਾਬ ਬਣਾਉਣਾ। ਕਹਿਣਾ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਸ਼ਹੀਦਾਂ ਦੇ ਸੁਪਨਿਆਂ ਦਾ ਰੰਗਲਾ ਪੰਜਾਬ ਬਣਾਉਣਾ। ਉਹਨਾਂ ਦੇ ਆਪਣੇ ਸੁਪਨੇ ਕੁਝ ਹੋਰ ਵੀ ਹੋ ਸਕਦੇ ਆ, ਮੋਦੀ ਦੇ ਸੁਪਨੇ ਕੁਝ ਹੋਰ ਹੋਣਗੇ। ਜੇ ਅਸੀਂ ਸ਼ਹੀਦਾਂ ਦੇ ਸੁਪਨਿਆਂ ਤੋਂ ਭਟਕਦੇ ਹਾਂ ਤਾਂ ਅਸੀਂ ਅਸਲੀ ਰਾਹ ਤੋਂ ਭਟਕ ਜਾਵਾਂਗੇ। ਇਹਨਾਂ ਗੱਲਾਂ ਦਾ ਤਹੱਈਆ ਕਰਨ ਲਈ ਅਸੀਂ ਬਾਰ-ਬਾਰ ਹਰ ਬਰਸੀ ਤੇ ਇੱਥੇ ਆਉਂਦੇ ਹਾਂ ਤੇ ਇਹ ਦਿਨ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਉਂਦੇ ਹਾਂ ਤੇ ਯਾਦ ਕਰਦੇ ਹਾਂ ਸ਼ਹੀਦਾਂ ਨੂੰ ਤੇ ਆਪਣੇ ਆਪ ਨੂੰ ਪ੍ਰੇਰਨਾ ਵੀ ਲੈਂਦੇ ਹਾਂ ਇਹਨਾਂ ਸ਼ਹੀਦਾਂ ਤੋਂ ਤੇ ਦਾਅਵਾ ਵੀ ਕਰਦੇ ਹਾਂ ਕਿ ਅਸੀਂ ਆਪਣੀ ਇਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਹਰ ਕੁਰਬਾਨੀ ਦੇਵਾਂਗੇ ਤੇ ਲੋਕਾਂ ਲਈ ਹਰ ਕੁਰਬਾਨੀ ਦੇ ਕੇ ਲੋਕਾਂ ਨੂੰ ਅੱਗੇ ਲੈ ਕੇ ਆਵਾਂਗੇ, ਲੋਕਾਂ ਦੇ ਵਿਕਾਸ।
ਸਾਡੇ ਨਾਲ ਪਰਮਜੀਤ ਸਿੰਘ ਜੀ ਐਡਵੋਕੇਟ ਨੇ, ਖੰਨੇ ਜ਼ਿਲ੍ਹੇ ਦੇ ਸੈਕਟਰੀ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ?
ਅੱਜ ਦੇ ਦਿਨ ਬੇਸ਼ੱਕ ਇਸ ਮੁਲਕ ਨੂੰ ਸਿਆਸੀ ਆਜ਼ਾਦੀ ਮਿਲ ਗਈ, ਪਰ ਜਿਨ੍ਹਾਂ ਸੁਪਨਿਆਂ ਨੂੰ ਲੈ ਕੇ ਹਜ਼ਾਰਾਂ ਲੱਖਾਂ ਸ਼ਹੀਦਾਂ ਨੇ ਇਸ ਮੁਲਕ ਨੂੰ ਆਜ਼ਾਦ ਵੀ ਕਰਾਇਆ ਔਰ ਜੋ ਸੁਪਨਾ ਉਹਨਾਂ ਨੇ ਦੇਖਿਆ, ਉਹ ਸੁਪਨਾ ਅਜੇ ਤੱਕ ਪੂਰਾ ਨਹੀਂ ਹੋਇਆ। ਆਰਥਿਕ ਨਾ ਬਰਾਬਰੀ ਦਿਨ ਬ ਦਿਨ ਵੱਧ ਰਹੀ ਹੈ ਔਰ ਪਿਛਲੇ 10 ਸਾਲ ਤੋਂ ਉਚੇਚੇ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਇੱਥੋਂ ਦੇ ਸਰਮਾਏਦਾਰਾਂ ਦੇ ਹੱਕ ਦੇ ਵਿੱਚ ਪਾਲਿਸੀ ਬਣਾ ਕੇ ਗਰੀਬਾਂ ਨੂੰ ਹੋਰ ਗਰੀਬ ਕੀਤਾ ਜਾ ਰਿਹਾ ਹੈ। ਔਰ ਬਹੁਤ ਬਦਕਿਸਮਤੀ ਦੀ ਗੱਲ ਹੈ ਕਿ ਲੋਕਾਂ ਨੂੰ ਫਿਰਕੂ ਲੀਹਾਂ ਦੇ ਉੱਤੇ ਵੰਡ ਕੇ ਸਿਰਫ ਆਪਣੀ ਰਾਜ ਨੂੰ ਪੱਕਾ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਅੱਜ ਦੇ ਦਿਨ ਜਿੱਥੇ ਅਸੀਂ ਮੁਲਕ ਦੇ ਸ਼ਹੀਦਾਂ ਨੂੰ, ਖਾਸ ਤੌਰ ਤੇ ਕਾਮਰੇਡ ਕਰਨੈਲ ਸਿੰਘ ਈਸੜੂ, ਜਿਨ੍ਹਾਂ ਨੇ 1947 ਤੋਂ ਬਾਅਦ ਜਿਹੜਾ ਹਿੱਸਾ ਗੋਆ ਅਜੇ ਆਜ਼ਾਦ ਹੋਣੋਂ ਰਹਿ ਗਿਆ ਸੀ, ਉਹਦੀ ਆਜ਼ਾਦੀ ਵਾਸਤੇ ਕੁਰਬਾਨੀ ਕੀਤੀ। ਅਸੀਂ ਅੱਜ ਦੇ ਦਿਨ ਅਹਿਦ ਕਰਨ ਵਾਸਤੇ ਆਏ ਹਾਂ ਕਿ ਉਹਨਾਂ ਸਾਰੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਲੇ ਭਾਰਤ ਦੇ ਨਿਰਮਾਣ ਦੇ ਵਿੱਚ ਆਪਣਾ ਯੋਗਦਾਨ ਪਾਵਾਂ।
ਸਾਡੇ ਨਾਲ ਐਮ.ਐਸ. ਭਾਟੀਆ, ਜੋ ਡਿਸਟ੍ਰਿਕਟ ਲੁਧਿਆਣੇ ਦੇ ਸੈਕਟਰੀ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਭਾਟੀਆ?
ਅੱਜ ਅਸੀਂ ਈਸੜੂ ਪਿੰਡ ਵਿਖੇ ਆਏ ਹਾਂ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾਂਜਲੀ ਦੇ ਅਰਪਣ ਕਰਨ। ਸ਼ਹੀਦ ਕਰਨੈਲ ਸਿੰਘ ਈਸੜੂ ਭਾਰਤੀ ਕਮਿਊਨਿਸਟ ਪਾਰਟੀ ਦਾ ਮੈਂਬਰ ਸੀ ਔਰ ਸਾਡੀ ਖੰਨਾ ਇਕਾਈ ਦਾ ਮੈਂਬਰ ਸੀ। ਉਹ ਨੌਜਵਾਨ ਆਗੂ ਸੀ ਔਰ 1955 ਦੇ ਵਿੱਚ ਜਦੋਂ ਗੋਆ ਪੁਰਤਗਾਲੀਆਂ ਦੇ ਅੰਡਰ ਸੀ, ਤਾਂ ਉਸ ਵੇਲੇ ਭਾਰਤੀ ਕਮਿਊਨਿਸਟ ਪਾਰਟੀ ਨੇ ਆਪਣੇ ਵਲੰਟੀਅਰ ਗੋਆ ਨੂੰ ਆਜ਼ਾਦ ਕਰਾਉਣ ਲਈ ਉੱਥੇ ਭੇਜੇ, ਜਿਹਦੇ ਵਿੱਚ ਪੰਜਾਬ ਚੋਂ ਕਰਨੈਲ ਸਿੰਘ ਈਸੜੂ ਗਿਆ ਔਰ ਉੱਥੇ ਸ਼ਹੀਦ ਹੋਇਆ। ਸਾਨੂੰ ਇਹ ਮਾਣ ਹੈ ਕਿ ਉਹ ਭਾਰਤੀ ਕਮਿਊਨਿਸਟ ਪਾਰਟੀ ਦਾ ਆਗੂ ਪੂਰੇ ਦੇਸ਼ ਦਾ ਇੱਕ ਸ਼ਹੀਦ ਬਣਿਆ। ਅੱਜ ਅਸੀਂ ਉਹਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਔਰ ਉਸ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਅੱਜ ਇੱਥੇ ਅਹਿਦ ਕਰਦੇ ਹਾਂ ਕਿ ਉਹਦੇ ਸੁਪਨੇ ਅਸੀਂ ਆਪਣੇ ਪੂਰੇ ਕਰਾਂਗੇ।
ਕੇਵਲ ਸਿੰਘ ਮਜਾਲੀਆਂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੱਜ ਇੱਥੇ?
ਮੈਂ ਕਾਮਰੇਡ ਕੇਵਲ ਸਿੰਘ ਮਜਾਲੀਆਂ, ਜ਼ਿਲ੍ਹਾ ਕਿਸਾਨ ਆਗੂ ਦੇ ਤੌਰ ਤੇ ਪਾਰਟੀ ਸਾਥੀਆਂ ਦੇ ਨਾਲ ਇੱਥੇ ਆਏ ਹਾਂ। ਹਰ ਸਾਲ ਅਸੀਂ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਇੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸ਼ਹੀਦ ਕਰਨੈਲ ਸਿੰਘ ਈਸੜੂ ਦਾ ਸਾਡੇ ਪਿੰਡ ਨਾਲ ਵੀ ਕਾਫੀ ਸੰਬੰਧ ਸੀ। ਸਾਡੇ ਪਿੰਡ ਵਿੱਚ ਉਹਨਾਂ ਨੇ ਅਧਿਆਪਨ ਦਾ ਕੰਮ ਕੀਤਾ ਤੇ ਸਾਡੇ ਪਿੰਡੋਂ ਹੀ ਉਹ ਜਗਰਾਵਾਂ ਨੂੰ ਗਏ ਤੇ ਉੱਥੇ ਜਾ ਕੇ ਆਪਣੀ ਜੋ ਮਾਸਟਰੀ ਦੀ ਰਿਪੋਰਟ ਸੀਗੀ ਸਕੂਲ ਦੀ, ਉਹ ਜਮ੍ਹਾਂ ਕਰਾ ਕੇ, ਉਹ ਸਾਈਕਲ ਲੁਧਿਆਣੇ ਜਮ੍ਹਾਂ ਕਰਾ ਕੇ ਅੱਗੇ ਟ੍ਰੇਨ ਚੜ੍ਹ ਗਏ ਨੇ। ਉਸ ਤੋਂ ਬਾਅਦ ਸਾਡੇ ਇਲਾਕੇ ਦੇ ਸਾਥੀ ਵੀ ਉਹਨਾਂ ਨਾਲ ਗਏ, ਪਰ ਉਹ ਗੋਆ 'ਚ ਜਾ ਕੇ ਸ਼ਹੀਦ ਹੋ ਗਏ। ਅਸੀਂ ਹਰ ਸਾਲ ਉਹਨਾਂ ਦਾ ਸਮਾਗਮ ਕਰਦੇ ਹਾਂ।
ਹਾਂਜੀ।
ਅੱਜ ਕਰਨੈਲ ਸਿੰਘ ਈਸੜੂ ਜੀ ਦੇ ਇਸ ਸ਼ਹਾਦਤ ਦਿਵਸ ਤੇ ਅਸੀਂ 15 ਅਗਸਤ ਨੂੰ ਇਕੱਠੇ ਹੋਏ, ਇਹ ਅਹਿਦ ਲੈਣ ਲਈ ਕਿ ਜਿਨ੍ਹਾਂ ਨੇ ਆਜ਼ਾਦੀ ਦੇ ਅੰਦੋਲਨ ਨੂੰ ਅੱਗੇ ਵਧਾਇਆ, ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਜਿਹੜੇ ਸੁਪਨੇ ਹਾਲੇ ਪੂਰੇ ਨਹੀਂ ਹੋਏ। ਇਸ ਵਾਸਤੇ ਜ਼ਰੂਰਤ ਹੈ ਕਿ ਅਸੀਂ ਉਸ ਆਜ਼ਾਦੀ ਨੂੰ ਵੀ ਮਹਿਫੂਜ਼ ਰੱਖੀਏ ਔਰ ਜਿਹੜੀਆਂ ਹਕੂਮਤਾਂ ਆ ਕੇ ਉਸ ਆਜ਼ਾਦੀ ਦੇ ਜਿਹੜੇ ਮੁੱਲ ਨੇ, ਉਹਨਾਂ ਨੂੰ ਤੋੜ ਰਹੀਆਂ ਨੇ ਔਰ ਜੋ ਉਪਲਬਧੀਆਂ ਹਾਸਿਲ ਕੀਤੀਆਂ, ਉਹਨਾਂ ਨੂੰ ਪਿਛਾਂਹ ਖਿੱਚ ਰਹੀਆਂ ਨੇ ਔਰ ਦੇਸ਼ ਦੇ ਅੰਦਰ ਅਮੀਰੀ ਗਰੀਬੀ ਦੀ ਖਾਈ ਨੂੰ ਵਧਾ ਰਹੀਆਂ ਨੇ, ਨੌਜਵਾਨੀ ਨੂੰ ਬਰਬਾਦ ਕਰਦੇ ਹੋਏ ਬੇਰੁਜ਼ਗਾਰੀ ਨੂੰ ਵਧਾ ਰਹੀਆਂ ਨੇ, ਬਜ਼ੁਰਗੀ ਦਾ ਖਿਆਲ ਨਾ ਰੱਖਦੇ ਹੋਏ ਉਹਨਾਂ ਨੂੰ ਕੋਈ ਪੈਨਸ਼ਨ ਨਹੀਂ ਦੇ ਰਹੀਆਂ। ਇਸੇ ਤਰੀਕੇ ਨਾਲ ਸਾਡੀਆਂ ਔਰਤਾਂ, ਸਾਡੇ ਮੁਲਾਜ਼ਮ, ਸਾਡੇ ਕਿਸਾਨ, ਉਹਨਾਂ ਨਾਲ ਬਿਲਕੁਲ ਧੱਕਾਸ਼ਾਹੀ ਚੱਲ ਰਹੀ ਹੈ। ਇਸ ਮੌਕੇ ਤੇ ਅਸੀਂ ਈਸੜੂ ਨੂੰ ਜਿੱਥੇ ਸ਼ਰਧਾਂਜਲੀ ਦੇਣ ਆਏ ਹਾਂ, ਨਾਲ ਕਹਿਣ ਵਾਸਤੇ ਆਏ ਹਾਂ ਕਿ ਈਸੜੂ, ਤੇਰੇ ਸੁਪਨਿਆਂ ਨੂੰ ਅਸੀਂ ਪੂਰਾ ਕਰਾਂਗੇ। ਲੜਾਈਆਂ ਜਾਰੀ ਨੇ, ਲੜਾਈਆਂ ਜਾਰੀ ਰਹਿਣਗੇ ਔਰ ਨਰਿੰਦਰ ਮੋਦੀ ਦੀ ਹਕੂਮਤ ਜਿਹੜੇ ਇਸ ਦੇਸ਼ ਨੂੰ ਪਿਛਾਂਹ ਖਿੱਚਣ ਦੇ ਸਾਰੇ ਕਾਰਨਾਮੇ 10 ਸਾਲ ਚ ਕੀਤੇ ਔਰ ਅੱਜ ਲੋਕ ਭਾਸ਼ਣ ਦਿੰਦਿਆਂ ਹੋਇਆਂ ਲਾਲ ਕਿਲੇ ਦੇ ਉੱਤੋਂ ਵੀ ਫੇਰ ਤੋਂ ਉਹਨਾਂ ਨੇ ਝੂਠ ਦੇ ਹੀ ਅੰਬਾਰ ਘੜੇ, ਉਹਨਾਂ ਦੇ ਝੂਠ ਦੇ ਗੁਬਾਰੇ ਨੂੰ ਫੋੜਾਂਗੇ ਔਰ ਉਹਨਾਂ ਦੀ ਇਹ ਵਿਸਾਖੀਆਂ ਤੇ ਚੱਲਣ ਵਾਲੀ ਸਰਕਾਰ ਨੂੰ ਵੀ ਕਮਜ਼ੋਰ ਕਰਾਂਗੇ ਔਰ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਸਾਡੇ ਦੇਸ਼ ਦੇ ਖਿਲਾਫ ਸ਼ਕਤੀਆਂ ਨੇ, ਉਹਨਾਂ ਨੂੰ ਕਮਜ਼ੋਰ ਕਰਦਿਆਂ ਹੋਏ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਸੀਂ ਅੱਗੇ ਵਧਾਂਗੇ।
ਹਾਂਜੀ, ਕੀ ਨਾਮ ਹੈ?
ਮੈਂ ਚਮਕੌਰ ਸਿੰਘ, Assistant Secretary, Communist Party of India। ਅੱਜ ਅਸੀਂ ਇੱਥੇ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਜਿਸ ਤਰ੍ਹਾਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਜਾਂ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲੜਾਈ ਲੜੀ ਆ, ਉਹਦੇ ਵਿੱਚ ਅਸੀਂ ਆਪਣਾ ਜੋ ਉਹਨਾਂ ਦੇ ਅਧੂਰੇ ਸੁਪਨੇ ਰਹਿ ਗਏ, ਉਹਨਾਂ ਨੂੰ ਪੂਰਾ ਕਰਨ ਲਈ, ਜੋ ਲੋਕਾਂ ਤੇ ਅੱਜ ਅੱਤਿਆਚਾਰ ਹੋ ਰਿਹਾ, ਜੋ ਸਾਡੀਆਂ ਸਰਕਾਰਾਂ ਲੋਕਾਂ ਦੇ ਨਾਲ ਅੱਤਿਆਚਾਰ ਕਰ ਰਹੀਆਂ ਨੇ, ਉਸ ਲੜਾਈ ਨੂੰ ਅਸੀਂ ਅੱਗੇ ਲੈ ਕੇ ਜਾਣ ਲਈ ਅੱਜ ਇੱਥੇ ਸਾਰੇ ਪ੍ਰਣ ਕਰਕੇ ਜਾਵਾਂਗੇ ਕਿ ਅਸੀਂ ਉਹ ਲੜਾਈ ਜਿਹੜੀ ਲੋਕਾਂ ਦੀ ਬਣਦੀ ਆ, ਉਹਨੂੰ ਲੜ ਕੇ ਇਸ ਝੂਠੇ ਤੇ ਜੋ ਸਾਡਾ ਪ੍ਰਧਾਨ ਮੰਤਰੀ ਜੋ ਝੂਠ ਬੋਲਦਾ ਲੋਕਾਂ ਦੇ ਸਾਹਮਣੇ ਜਾਂ ਜੋ ਲੋਕਾਂ ਦਾ ਜ਼ਿੰਦਗੀਆਂ ਦਾ ਘਾਣ ਕਰ ਰਹੇ ਨੇ, ਉਹਦੀ ਲੜਾਈ ਅਸੀਂ ਡਟ ਕੇ ਲੜਾਂਗੇ। ਉਹ ਅੱਜ ਅਸੀਂ ਇੱਥੇ ਪ੍ਰਣ ਕਰਕੇ ਜਾਵਾਂਗੇ।
ਮੈਂ ਜਸਵੀਰ ਝੱਜ, ਆਲ ਇੰਡੀਆ ਕਿਸਾਨ ਸਭਾ ਜ਼ਿਲ੍ਹਾ ਲੁਧਿਆਣਾ ਪ੍ਰਧਾਨ। ਅੱਜ ਅਸੀਂ ਇੱਥੇ ਆਜ਼ਾਦੀ ਦਿਵਸ ਤੇ ਜਿਹੜੀ 1947 ਵਿੱਚ ਮਿਲੀ ਸੀ, ਉਸ ਅਧੂਰੀ ਆਜ਼ਾਦੀ ਵਿੱਚ ਜਿਹੜੀ ਗੋਆ ਦੇ ਵਿੱਚ ਲੜਾਈ ਕਰਨੈਲ ਸਿੰਘ ਈਸੜੂ ਨੇ ਲੜੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ। ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਅਸੀਂ ਇਹ ਨਹੀਂ ਕਹਿ ਸਕਦੇ ਕਿ ਆਜ਼ਾਦੀ ਆਈ ਨਹੀਂ, ਆਜ਼ਾਦੀ ਤਾਂ ਆਈ ਹੈ, ਪਰ ਇਹ ਆਜ਼ਾਦੀ ਸਾਡੇ ਕੋਲੇ ਅਧੂਰੀ ਆਈ ਹੈ। ਇਸ ਆਜ਼ਾਦੀ ਉੱਤੇ ਡਾਕਾ ਵੱਜ ਰਿਹਾ। ਇਸ ਡਾਕੇ ਨੂੰ ਰੋਕਣ ਲਈ, ਸ਼ਹੀਦਾਂ ਦੇ ਜਿਹੜੇ ਉਹ ਸੁਪਨੇ ਸੀ, ਉਹ ਸਾਕਾਰ ਕਰਨ ਲਈ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹਾਂਗੇ। ਇਹ ਸੰਘਰਸ਼ ਜਾਰੀ ਰਹੂਗਾ। ਕਰਨੈਲ ਸਿੰਘ ਈਸੜੂ ਜਿੰਦਾਬਾਦ, ਇਨਕਲਾਬ ਜਿੰਦਾਬਾਦ।